ਫਾਜ਼ਿਲਕਾ ਦੇ ਔਰਬਿਟ ਰਿਜ਼ੋਰਟ ਵਿਖੇ ਡਾਈਟ ਕੋੜਿਆਂਵਾਲੀ ਫਾਜ਼ਿਲਕਾ ਵੱਲੋਂ N I L P New India Literacy Programme ਤਹਿਤ ਟ੍ਰੇਨਿੰਗ ਲਗਵਾਈ ਗਈ, ਜਿਸ ਵਿੱਚ ਫਾਜ਼ਿਲਕਾ ਜ਼ਿਲ੍ਹੇ ਤੋਂ ਇਲਾਵਾ ਜ਼ਿਲ੍ਹੇ ਤੋਂ ਬਾਹਰ ਦੇ ਅਧਿਆਪਕ, ਪ੍ਰਿੰਸੀਪਲ, ਬੀਪੀਓ ਅਤੇ ਵੱਖ-ਵੱਖ ਮਾਤਰਾ ਵਿੱਚ ਹੈੱਡ ਟੀਚਰ, ਟੀਚਰ ਅਤੇ ਹੋਰ ਕਈ ਤਰ੍ਹਾਂ ਦੇ ਵਿਸ਼ਿਆਂ ਦੇ ਅਧਿਆਪਕ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਨੂੰ ਇੱਕ ਰੋਜ਼ਾ ਅੱਜ ਟ੍ਰੇਨਿੰਗ ਕਰਾਈ ਗਈ। ਇਹ ਟ੍ਰੇਨਿੰਗ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਇਕੱਠੇ ਪ੍ਰੋਗਰਾਮ ਤਹਿਤ ਕਰਾਈ ਜਾਂਦੀ ਹੈ, ਜਿਸ ਵਿੱਚ ਪੰਦਰਾਂ ਸਾਲ ਤੋਂ ਉੱਪਰ ਜੋ ਵਿਦਿਆਰਥੀ ਕਿਸੇ ਕਾਰਨ ਪੜ੍ਹ ਨਹੀਂ ਸਕੇ ਸੀ, ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਸਿਖਾਇਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਘਰ ਘਰ ਵਿੱਚ ਪੰਦਰਾਂ ਸਾਲ ਤੋਂ ਲੈ ਕੇ ਉਸ ਤੋਂ ਉੱਤੇ ਉਮਰ ਵਾਲੇ ਜੋ ਨਹੀਂ ਪੜ੍ਹ ਸਕੇ, ਉਹਨਾਂ ਨੂੰ ਪੜ੍ਹਾਇਆ ਜਾਵੇ ਅਤੇ ਉਹਨਾਂ ਨੂੰ ਕਿਵੇਂ ਪੜ੍ਹਾਇਆ ਜਾਂਦਾ ਹੈ, ਉਹ ਚਾਹੇ ਪੰਦਰਾਂ ਸਾਲ ਦਾ ਹੈ, ਤੀਹ ਸਾਲ ਦਾ, ਪੈਂਤੀ ਸਾਲ ਦਾ, ਪੰਜਾਹ ਸਾਲ ਦਾ ਹੈ। ਇਸ ਦਾ ਇੱਕ ਬੈਚ ਪਹਿਲਾਂ ਹੋ ਗਿਆ ਹੈ, ਦੂਸਰਾ ਬੈਚ ਹੁਣ ਸ਼ੁਰੂ ਹੈ। ਘਰ ਘਰ ਜਾ ਕੇ ਪੜ੍ਹਾਉਣ ਦਾ ਆਹਵਾਨ ਕੀਤਾ ਗਿਆ ਹੈ ਅਤੇ ਅਧਿਆਪਕਾਂ ਨੂੰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਕੀਤੇ ਪ੍ਰੋਗਰਾਮ ਜੋ ਕਿ ਸ਼ੁਰੂ ਕੀਤੇ ਗਏ ਹਨ ਦੇ ਤਹਿਤ ਜਾਣਕਾਰੀ ਦਿੱਤੀ ਗਈ, ਤਾਂ ਜੋ ਪੂਰੇ ਪੰਜਾਬ ਵਿੱਚ ਕੋਈ ਵੀ ਵਿਅਕਤੀ ਸਿੱਖਿਆ ਤੋਂ ਵਾਂਝਾ ਨਾ ਰਹਿ ਸਕੇ। ਘਰਾਂ ਵਿੱਚ ਕੋਈ ਬਜ਼ੁਰਗ ਰਹਿੰਦੇ ਹਨ, ਪਿੰਡਾਂ 'ਚ ਬਜ਼ੁਰਗ ਰਹਿੰਦੇ ਹਨ, ਜਿਨ੍ਹਾਂ ਨੂੰ ਸਮਾਂ ਵੇਖਣਾ ਨਹੀਂ ਆਉਂਦਾ, ਘੱਟੋ ਘੱਟ ਉਹ ਆਪਣਾ ਸਮਾਂ ਵੇਖ ਸਕਣ, ਮੋਬਾਈਲ 'ਤੇ ਔਨਲਾਈਨ ਸ਼ੋਪਿੰਗ ਕਰ ਸਕਣ, ਮੋਬਾਈਲ 'ਤੇ ਆ ਰਹੇ ਬੈਂਕਾਂ ਦੇ ਮੈਸੇਜ ਅਤੇ ਸਰਕਾਰ ਦੇ ਮੈਸੇਜਾਂ ਨੂੰ ਪੜ੍ਹ ਸਕਣ ਅਤੇ ਸਮਾਜ ਵਿੱਚ ਜੁੜ ਸਕਣ। ਇਹ ਸਿੱਖਿਆ ਹੀ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਸਮਾਜ ਵਿੱਚ ਆਪਣੀ ਪਛਾਣ ਹੁੰਦੀ ਹੈ ਅਤੇ ਸਮਾਜ ਵਿੱਚ ਆਪਣੀ ਪਛਾਣ ਨੂੰ ਬਰਕਰਾਰ ਰੱਖਣ ਲਈ ਸਿੱਖਿਆ ਵਿਭਾਗ ਦੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਇਕੱਠੇ ਤੌਰ 'ਤੇ ਉਪਰਾਲਾ ਕੀਤਾ ਹੈ, ਜਿਸ ਤਹਿਤ ਅੱਜ ਇਹ ਵੱਡਾ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਫਾਜ਼ਿਲਕਾ ਜ਼ਿਲ੍ਹੇ ਤੋਂ ਇਲਾਵਾ ਫਿਰੋਜ਼ਪੁਰ ਜ਼ਿਲ੍ਹੇ ਦੇ ਵੀ ਅਧਿਆਪਕ ਪੁੱਜੇ, ਜਿਸ ਵਿੱਚ ਫਾਜ਼ਿਲਕਾ, ਜਲਾਲਾਬਾਦ, ਅਬੋਹਰ, ਗੁਰੂ ਹਰਸਹਾਏ ਦੇ ਹੈੱਡ ਟੀਚਰ, ਸਕੂਲ ਟੀਚਰ ਅਤੇ ਬੀਪੀਓ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿਨ੍ਹਾਂ ਨੂੰ ਇੱਕ ਰੋਜ਼ਾ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਫਾਜ਼ਿਲਕਾ ਦੇ ਡੀਓ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਕਿਹਾ ਗਿਆ ਕਿ ਸਰਕਾਰ ਵੱਲੋਂ ਇਲਾਕੇ ਨੂੰ ਪੂਰੀ ਤਰ੍ਹਾਂ ਸਿੱਖਿਅਤ ਕਰਨ ਦਾ ਅਹਿਦ ਕੀਤਾ ਗਿਆ ਹੈ। ਇਸ ਤਹਿਤ ਅਧਿਆਪਕਾਂ ਦੀ ਵੱਡੀ ਗਿਣਤੀ ਵਿੱਚ ਲੋੜ ਹੈ ਅਤੇ ਅਧਿਆਪਕ ਵੀ ਸਰਕਾਰ ਦੇ ਕੰਮ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਨ, ਤਾਂ ਜੋ ਉਹਨਾਂ ਦਾ ਜ਼ਿਲ੍ਹਾ ਪੰਜਾਬ ਵਿੱਚ ਪਹਿਲੇ ਨੰਬਰ ਤੇ ਆਵੇ, ਜਿੱਥੇ ਕੋਈ ਵਿਅਕਤੀ ਸਿੱਖਿਆ ਤੋਂ ਵਾਂਝਾ ਨਾ ਨਾ ਰਹਿ ਸਕੇ। ਸਿੱਖਿਆ ਹੀ ਇੱਕ ਅਜਿਹਾ ਹਥਿਆਰ ਹੈ ਜਿਸ ਨਾਲ ਆਪਾਂ ਲੜ ਕੇ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਨੂੰ ਖਤਮ ਕੀਤਾ ਜਾ ਸਕਦਾ ਹੈ ਅਤੇ ਸਮਾਜ ਵਿੱਚ ਆਪਣੀ ਪਹਿਚਾਣ ਬਣਾਈ ਜਾ ਸਕਦੀ ਹੈ। ਜਿੱਥੇ ਛੋਟੇ ਛੋਟੇ ਬੱਚੇ ਪੜ੍ਹਾਈ ਵੱਲ ਜਾਂਦੇ ਹਨ, ਉੱਥੇ ਪਿੰਡਾਂ ਦੇ ਬਜ਼ੁਰਗ ਜਾਂ ਵੱਡੀ ਉਮਰ ਦੇ ਲੋਕ ਵੀ ਹੁਣ ਸਿੱਖਿਅਤ ਹੋਣਗੇ। ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈ। ਇਸ ਉਪਰਾਲੇ ਦੇ ਤਹਿਤ ਕੋਈ ਵੀ ਵਿਅਕਤੀ ਆਪਣੇ ਘਰਾਂ ਅਤੇ ਘਰਾਂ ਤੋਂ ਬਾਹਰ, ਚਾਹੇ ਉਹ ਕਿੰਨਾ ਵੀ ਅਮੀਰ ਹੈ ਜਾਂ ਕਿੰਨਾ ਵੀ ਗਰੀਬ ਹੈ, ਸਭ ਤੱਕ ਸਿੱਖਿਆ ਪਹੁੰਚਾਈ ਜਾਵੇਗੀ, ਕਿਉਂਕਿ ਸਿੱਖਿਆ ਦਾ ਕੋਈ ਮੁੱਲ ਨਹੀਂ ਹੈ, ਸਿੱਖਿਆ ਬਿਲਕੁਲ ਮੁਫਤ ਹੈ। ਸਰਕਾਰਾਂ ਨੇ ਇਹ ਅਹਿਦ ਕੀਤਾ ਹੈ ਅਤੇ ਇਸ ਤਹਿਤ ਅਧਿਆਪਕਾਂ ਨੂੰ ਕਿਵੇਂ ਜਾ ਕੇ ਪਿੰਡਾਂ ਪਿੰਡਾਂ ਅਤੇ ਮੁਹੱਲਿਆਂ ਮੁਹੱਲਿਆਂ, ਵਾਰਡਾਂ ਵਾਰਡਾਂ ਅਤੇ ਘਰਾਂ ਘਰਾਂ ਵਿੱਚ ਉਹਨਾਂ ਦੀ ਗਿਣਤੀ ਇਕੱਠੀ ਕਰਕੇ ਉਹਨਾਂ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੂੰ ਅੱਜ ਤੱਕ ਸਿੱਖਿਆ ਨਹੀਂ ਮਿਲ ਸਕੀ। ਉਹ ਪੰਦਰਾਂ ਸਾਲ ਤੋਂ ਉੱਤੇ ਉਮਰ ਦੇ ਵਿਅਕਤੀ ਹਨ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ, ਸਭ ਨੂੰ ਸਿੱਖਿਆ ਦੇਣੀ ਜ਼ਰੂਰੀ ਹੈ। ਇਸ ਕਰਕੇ ਇਹ ਉਪਰਾਲਾ ਕੀਤਾ ਗਿਆ ਹੈ, ਜਿਸ ਤਹਿਤ ਅੱਜ ਇਹ ਸੈਮੀਨਾਰ ਲਗਾਇਆ ਗਿਆ। ਇਸ ਸੈਮੀਨਾਰ ਵਿੱਚ ਬੋਲਦੇ ਹੋਏ ਡਾਈਟ ਕੋੜਿਆਂਵਾਲੀ ਦੇ ਪ੍ਰਿੰਸੀਪਲ ਮੈਡਮ ਨੇ ਕਿਹਾ ਕਿ ਉਹਨਾਂ ਵੱਲੋਂ ਇਹ ਵਿਸ਼ੇਸ਼ ਤੌਰ ਤੇ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਸਰਕਾਰ ਨੇ ਜੋ ਹਦਾਇਤਾਂ ਦਿੱਤੀਆਂ ਹਨ, ਉਹ ਹਦਾਇਤਾਂ ਅਧਿਆਪਕਾਂ ਤੱਕ ਪਹੁੰਚਾਈਆਂ ਜਾਣੀਆਂ ਹਨ ਅਤੇ ਅਧਿਆਪਕਾਂ ਨੇ ਇਹ ਵੱਡਾ ਕਾਰਾ ਕਰਨਾ ਹੈ, ਤਾਂ ਜੋ ਸਮਾਜ ਵਿੱਚ ਫੈਲ ਰਹੀਆਂ ਦਹੇਜ ਪ੍ਰਥਾ ਦੀਆਂ ਕੁਰੀਤੀਆਂ, ਨਸ਼ੇ ਦੀਆਂ ਕੁਰੀਤੀਆਂ ਅਤੇ ਇੱਕ ਦੂਸਰੇ ਵਿੱਚ ਜੋ ਕਿ ਪਿਆਰ ਦੀ ਭਾਵਨਾ ਖਤਮ ਹੋ ਗਈ ਹੈ, ਉਸ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਪੰਜਾਬ ਨੂੰ ਪਹਿਲੇ ਦੀ ਤਰ੍ਹਾਂ ਰੰਗਲਾ ਪੰਜਾਬ ਬਣਾਇਆ ਜਾ ਸਕੇ। ਇਸ ਕਰਕੇ ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਸਕੂਲਾਂ ਦੇ ਆਏ ਅਧਿਆਪਕਾਂ, ਪ੍ਰਿੰਸੀਪਲਾਂ ਨੇ ਹੋਰ ਕੀ ਕੁਝ ਕਿਹਾ ਅਤੇ ਡੀਓ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਔਰਬਿਟ ਰਿਜ਼ੋਰਟ ਪਹੁੰਚੋ, ਜਿੱਥੇ ਬਹੁਤ ਸਾਰੇ ਅਧਿਆਪਕ ਇਕੱਠੇ ਹੋਏ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂ ਹੋਏ ਨੇ ਜੀ?
ਹਾਂਜੀ, ਇੱਥੇ ਮੈਂ ਜਿਸ ਤਰ੍ਹਾਂ ਕੱਲ੍ਹ ਜੁਆਇਨ ਕੀਤਾ ਐਜ਼ ਅ ਡੀਓ ਐਲੀਮੈਂਟਰੀ, ਤੇ ਅੱਜ ਡਾਈਟ ਪ੍ਰਿੰਸੀਪਲ ਡਾਕਟਰ ਰਚਨਾ ਮੈਮ ਵੱਲੋਂ ਇਨਵਾਈਟ ਕੀਤਾ ਗਿਆ। ਐਨ I L P ਨਾਲ ਰਿਲੇਟਿਡ ਪ੍ਰੋਗਰਾਮ, ਇੱਕ ਦਿਨ ਦੀ ਵਰਕਸ਼ਾਪ ਲਗਾਈ ਜਾ ਰਹੀ ਹੈ। ਇਹਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ teacher, C H T, B P O ਸਾਹਿਬਾਨ ਸਾਰੇ ਹਾਜ਼ਰ ਹੋਏ ਹਨ ਤੇ ਐਨ I L P ਨਾਲ ਰਿਲੇਟਿਡ ਜੋ ਵੀ ਐਗਜ਼ਾਮ ਪੋਸਟਪੋਨ ਹੋਇਆ ਜਾਂ ਹੋਣ ਜਾ ਰਿਹਾ, ਉਹਦੇ ਬਾਰੇ ਸਾਰੇ ਵਿਊਜ਼ ਇਹਦੇ ਵਿੱਚ ਦਿੱਤੇ ਗਏ।
ਤੁਹਾਡਾ ਸ਼ੁਭ ਨਾਮ ਜੀ?
ਸੁਨੀਤਾ।
Thank you ma'am. Ma'am, ਜਿਵੇਂ ਡੀਓ ਮੈਮ ਨੇ ਦੱਸਿਆ ਵੀ ਡਾਈਟ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ, ਮੈਮ ਨੇ ਕੱਲ੍ਹ ਜੁਆਇਨ ਕੀਤਾ, ਤੁਸੀਂ ਵੀ ਇਹਦੇ ਵਿੱਚ ਆਏ ਹੋ, ਤੁਹਾਡਾ ਪੂਰਾ ਜ਼ਿਲ੍ਹਾ ਵੀ ਹੈ ਤੇ ਤੁਸੀਂ ਸੰਭਾਲ ਵੀ ਲੰਬੇ ਸਮੇਂ ਤੇ ਰਹੇ ਹੋ। ਅੱਜ ਕਿਵੇਂ ਲੱਗ ਰਿਹਾ ਵੀ ਅਧਿਆਪਕਾਂ ਦੀ ਜੋ ਗਿਣਤੀ ਹੈ ਬਹੁਤ ਜ਼ਿਆਦਾ ਹੈ, ਇਹਨੂੰ ਕਿਵੇਂ ਵੇਖਦੇ ਹੋ ਜੀ?
ਹਾਂਜੀ, ਡਾਈਟ ਪ੍ਰਿੰਸੀਪਲ ਮੈਡਮ ਰਚਨਾ ਵੱਲੋਂ ਪਹਿਲੇ ਵੀ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਐਨ I L P ਦੇ ਵਿੱਚ, ਬਟ ਉਸ ਦੇ ਵਿੱਚ ਪਹਿਲਾਂ ਸਿਰਫ ਸੀਨੀਅਰ ਸੈਕੰਡਰੀ ਔਰ ਹਾਈ ਸਕੂਲਸ ਜਿਹੜੇ ਆ ਉਹ ਇਨਵੋਲਵ ਕੀਤੇ ਗਏ ਸੀ ਔਰ ਇਹ ਪ੍ਰੋਗਰਾਮ ਕਾਫੀ ਅੱਛਾ ਚੱਲਿਆ ਸੀਗਾ, ਜਿਸ ਦੇ ਵਿੱਚ ਦੱਸਿਆ ਕਿ ਜਿਹੜੇ ਗੈਰ ਸਾਖਰ ਸਾਡੀ ਕਮਿਊਨਿਟੀ 'ਚ ਲੋਕ ਹੈ, ਉਹਨਾਂ ਨੂੰ ਅਸੀਂ ਸਾਖਰ ਕਰਨਾ ਹੈ। ਔਰ ਇਸ ਦੀ ਡਿਊਟੀ ਜਿਹੜੀ ਲਗਾਈ ਗਈ ਉਹ ਸਾਡੇ ਅਧਿਆਪਕਾਂ ਦੀ, ਸਾਡੇ ਹੈਡਸ ਦੀ, ਪ੍ਰਿੰਸੀਪਲਸ ਦੀ ਔਰ ਈਵਨ ਬੱਚਿਆਂ ਨੂੰ ਵੀ ਅਸੀਂ ਮੋਟੀਵੇਟ ਕੀਤਾ ਕਿ ਉਹ ਵੀ ਵੋਲੰਟਰੀਲੀ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਮਾਤਾ, ਆਪਣੇ ਦਾਦੀ ਜਾਂ ਆਪਣੇ ਦਾਦਾ ਜੀ, ਜੋ ਵੀ ਗੈਰ ਸਿੱਖਿਅਕ ਹਨ, ਉਹਨਾਂ ਨੂੰ ਉਹ ਅੱਖਰ ਗਿਆਨ ਦੇਣ, ਤਾਂ ਕਿ ਉਹ ਥੋੜ੍ਹਾ ਬਹੁਤਾ ਜਿਹੜਾ ਨਹੀਂ ਪੜ੍ਹ ਲਿਖ ਪਾਉਂਦੇ ਜਾਂ ਜਿਸ ਤਰ੍ਹਾਂ ਘੜੀ 'ਤੇ ਟਾਈਮ ਹੀ ਨਹੀਂ ਦੇਖ ਪਾਉਂਦੇ, ਤਾਂ ਉਹ ਇਸ ਤਰ੍ਹਾਂ ਦੇ ਜੋ ਕੰਮ ਨੇ ਉਹ ਕਰ ਸਕਣ। ਤੇ ਇਹ ਪ੍ਰੋਗਰਾਮ ਸਾਡੇ ਜ਼ਿਲ੍ਹੇ ਵਿੱਚ ਪਹਿਲਾਂ ਵੀ ਬਹੁਤ ਵਧੀਆ ਤਰੀਕੇ ਨਾਲ ਚੱਲਿਆ ਸੀਗਾ, ਪਰ ਹੁਣ ਇਸ ਵਾਰ ਜਿਹੜੇ ਹੈ ਅਸੀਂ ਪ੍ਰਾਇਮਰੀ ਸਕੂਲਾਂ ਨੂੰ ਵੀ, ਅਧਿਆਪਕਾਂ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਗਿਆ ਹੈ। ਤਾਂ ਜਿਸ ਤਰ੍ਹਾਂ ਕਿ ਸਾਡੇ ਜ਼ਿਲ੍ਹੇ ਦੇ ਇਕਵੰਜਾ ਸੀ ਐਚ ਟੀ ਸਾਹਿਬਾਨ ਸਾਰਿਆਂ ਨੂੰ ਬੁਲਾਇਆ ਗਿਆ ਹੈ ਇੱਥੇ ਔਰ ਬੀ ਪੀ ਓ ਸਾਹਿਬਾਨ ਨੂੰ ਬੁਲਾਇਆ ਗਿਆ ਹੈ। ਔਰ ਮੈਂ ਡੀ ਓ ਐਲੀਮੈਂਟਰੀ ਦੇ ਤੌਰ ਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਸੈਕੰਡਰੀ ਨੇ ਵਧੀਆ ਕੰਮ ਕੀਤਾ, ਉਸੇ ਤਰ੍ਹਾਂ ਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਪ੍ਰਾਇਮਰੀ ਪੱਖ ਵੱਲੋਂ ਵੀ ਸਾਡੇ ਸੀ ਐਸ ਟੀ ਸਾਹਿਬਾਨ, ਸਾਡੇ ਸਕੂਲ ਹੈਡਸ ਔਰ ਅਧਿਆਪਕ ਜਿਹੜੇ ਆ, ਇਸ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਨਗੇ ਔਰ ਸਾਡੇ ਜ਼ਿਲ੍ਹੇ ਦਾ ਜਿਹੜਾ ਰਿਜ਼ਲਟ ਹੈ, ਉਹ ਕਾਫੀ ਅੱਛਾ ਸਾਨੂੰ ਮਿਲਣ ਦੀ ਆਸ ਹੈ।
Thank you ma'am.
Sir, ਇਹ ਪ੍ਰੋਗਰਾਮ ਅੱਜ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਐਨ I L P ਦੇ ਰਿਲੇਟਡ ਹੈ, ਨਿਊ ਇੰਡੀਆ ਲਿਟਰੇਸੀ ਪ੍ਰੋਗਰਾਮ, ਜਿਹਦੇ ਵਿੱਚ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਦੀ ਇੰਸਟਰਕਸ਼ਨਸ ਔਰ ਗਾਈਡਲਾਈਨਸ ਦੇ ਅਕੋਰਡਿੰਗ ਇਹ ਹੈ ਕਿ ਜਿਹੜੇ ਵੀ ਪੰਦਰਾਂ ਸਾਲ ਤੋਂ ਉੱਪਰ ਦੇ ਲੋਕ ਹੈ, ਜਿਹੜੇ ਕਿਸੇ ਕਾਰਨ ਨਹੀਂ ਪੜ੍ਹ ਪਾਏ, ਉਹਨਾਂ ਨੂੰ ਮੇਨ ਸਟਰੀਮ ਐਜੂਕੇਸ਼ਨ ਦੇ ਨਾਲ ਜੋੜਨ ਦਾ ਇੱਕ ਪ੍ਰੋਗਰਾਮ ਹੈ, ਜਿਹਦੇ ਵਿੱਚ ਕਿ ਡਾਈਟ ਨੋਡਲ ਏਜੰਸੀ ਔਰ ਸਕੂਲ ਹੈਡਸ ਨੂੰ ਇਹਦੇ ਰਿਗਾਰਡਿੰਗ ਟ੍ਰੇਨਿੰਗ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਆਇਡੈਂਟੀਫਾਈ ਕਰਨਾ ਹੈ। Then ਉਹਨਾਂ ਨੂੰ ਪੜ੍ਹਾਉਣ ਦੇ ਲਈ ਜੋ ਬੁੱਕਸ ਅਵੇਲੇਬਲ ਨੇ, ਕਿਟਸ ਨੇ, ਉਹ ਅੱਜ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ ਐਂਡ then ਸਤਾਰਾਂ ਮਾਰਚ ਨੂੰ ਇਹਨਾਂ ਦਾ ਪੇਪਰ ਹੋਣ ਜਾ ਰਿਹਾ।
ਇਹ ਜੋ ਬੱਚੇ ਜਿਹੜੇ ਤੁਸੀਂ ਪੰਦਰਾਂ ਸਾਲ ਤੋਂ ਬਾਅਦ ਨਹੀਂ ਪੜ੍ਹ ਪਾਏ, ਉਹਦੇ ਕਈ ਵੱਡੀ ਉਮਰ ਦੇ ਵੀ ਹੋਣਗੇ, ਉਹ ਵੀ ਆ ਰਹੇ ਨੇ, ਜੁੜ ਰਹੇ ਨੇ?
ਹਾਂਜੀ ਸਰ, ਪਿਛਲੀ ਵਾਰੀ ਇਹਦਾ ਫਸਟ ਸਮੈਸਟਰ ਐਗਜ਼ਾਮ ਹੋ ਚੁੱਕਿਆ ਅਕਤੂਬਰ ਦੇ ਵਿੱਚ, ਜਿਹਦੇ ਵਿੱਚ ਸਾਨੂੰ ਕਾਫੀ ਮਾਤਰਾ ਦੇ ਵਿੱਚ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਲੋਕਾਂ ਨੇ ਖੁਦ ਇਨੀਸ਼ੀਏਟਿਵ ਲਿਆ ਔਰ ਚੱਲ ਕੇ ਆਏ ਕਿ ਅਸੀਂ ਵੀ ਪਾਰਟ ਲੈਣਾ ਹੈ। ਸੋ ਉਸੇ ਚੀਜ਼ ਨੂੰ ਕਾਇਮ ਰੱਖਦੇ ਹੋਏ ਕੰਟੀਨਿਊਟੀ ਦੇ ਵਿੱਚ ਅਗੇਨ ਸਤਾਰਾਂ ਮਾਰਚ ਨੂੰ ਇਹ ਪੇਪਰ ਹੋ ਰਿਹਾ। ਜਿਹੜੇ ਕਿਸੇ ਕਾਰਨ ਉਦੋਂ ਰਹਿ ਗਏ, ਨਹੀਂ ਅਟੈਂਪਟ ਕਰ ਪਾਏ ਇਸ ਪੇਪਰ ਨੂੰ, ਤਾਂ ਉਹ ਇਹਦੇ ਵਿੱਚ ਸ਼ਾਮਿਲ ਹੋ ਸਕਦੇ।
ਕੀ ਇਸ ਤਰ੍ਹਾਂ ਪ੍ਰੋ- ਪ੍ਰੋਗਰਾਮ ਦੇ ਨਾਲ ਲੱਗਦਾ ਵੀ ਸਿੱਖਿਅਤ ਹੋਣਗੇ ਲੋਕ?
ਬਿਲਕੁਲ ਸਰ, ਹੋਣਗੇ, ਕਿਉਂ ਨਹੀਂ? ਜਿੱਦਾਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਸਾਰਾ ਕੰਮ ਆਨਲਾਈਨ ਹੋ ਰਿਹਾ, ਲਿਟਰੇਸੀ ਰੇਟ ਹੈ ਜਿਹੜਾ, ਉਹ ਸਿਰਫ ਬੁੱਕਸ ਤੱਕ ਹੀ ਨਹੀਂ ਰਹਿ ਗਿਆ, ਡਿਜੀਟਲ ਲਿਟਰੇਸੀ ਵੀ ਆਉਣੀ ਚਾਹੀਦੀ ਹੈ। ਬੈਂਕ ਤੇ ਕੰਮ ਕਰਨੇ ਹੈ, ਤੁਹਾਨੂੰ ਏ ਟੀ ਐਮ ਪਾਸਵਰਡਸ ਵਗੈਰਾ ਸਾਰਾ ਕੁਛ ਹੈ, ਫੋਨ ਦੀ ਓ ਟੀ ਪੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਬੇਸਿਕ ਅਗਰ ਤੁਸੀਂ ਟਰਾਂਸਪੋਰਟੇਸ਼ਨ ਨਾਲ ਕੁਝ ਬੁਕਿੰਗਸ ਕਰਾਉਣੀ ਹੈ, ਤਾਂ ਉਹਦੇ ਲਈ ਇਹਦੇ 'ਚ ਬਹੁਤ ਹੀ ਬੇਸਿਕ ਚੀਜ਼ਾਂ ਨੇ। ਕੋਈ ਇਹ ਨਹੀਂ ਹੈ ਕਿ ਸਿਰਫ ਲਿਟਰੇਸੀ ਹੀ ਕਰਨੀ ਹੈ। ਉਹ ਤੁਹਾਡੇ ਸੋਚਣ ਦੀ ਸਮਰੱਥਾ ਨੂੰ, ਸ਼ਕਤੀ ਨੂੰ, ਤੁਹਾਡੇ ਡੋਮੇਨਸ ਨੂੰ, ਇੱਕ ਹੋਰਾਈਜ਼ਨ ਨੂੰ ਵਾਈਡਨ ਕਰਦੇ ਹੈ, ਜਿਹਦੇ ਨਾਲ ਕਿ ਲੋਕ ਆਪਣੀ ਸੋਚ ਦਾ ਦਾਇਰਾ ਵਧਾ ਕੇ ਇੱਕ ਖੁੱਲ੍ਹੇਪਨ ਦੇ ਨਾਲ ਦੁਨੀਆ ਨੂੰ ਦੇਖ ਸਕਦੇ।
ਤੁਹਾਡਾ ਸ਼ੁਭ ਨਾਮ ਜੀ?
Myself Doctor Rachna, Principal, DIET Fazilka.
Thank you ma'am.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।